ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਪਟਿਆਲਾ। ਪੰਚਮੀ ਦਾ ਦਿਹਾੜਾ 31/5/2025। ਸੰਗਤਾਂ ਦੂਰੋਂ ਦੂਰੋਂ ਆ ਕੇ ਗੁਰੂ ਘਰ ਮੱਥਾ ਟੇਕਦੀਆਂ ਨੇ। ਇਸ ਅਸਥਾਨ ਤੇ ਜੋ ਵੀ ਕੋਈ ਸ਼ਰਧਾ ਦੇ ਨਾਲ ਅਰਦਾਸ ਬੇਨਤੀ ਕਰਦਾ, ਉਸ ਦੀ ਅਰਦਾਸ ਬੇਨਤੀ ਇਸ ਦਰ ਤੇ ਪੂਰੀ ਹੁੰਦੀ ਹੈ।
ਚਲੋ ਯਾਰ, ਮੈਂ ਬਹੁਤ ਲੇਟ ਹੋ ਗਏ।
ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਪਟਿਆਲਾ। ਹਰੇਕ ਮਹੀਨੇ ਦੀ ਪੰਚਮੀ ਵਾਲੇ ਦਿਨ ਸੰਗਤਾਂ ਸਰੋਵਰ ਦੇ ਵਿੱਚ ਇਸ਼ਨਾਨ ਕਰਦੀਆਂ ਨੇ ਤੇ ਗੁਰੂ ਘਰ ਆ ਕੇ ਮੱਥਾ ਟੇਕਦੀਆਂ ਨੇ।
ਪੰਚਮੀ ਹੈ ਮੈਨੂੰ ਲੱਗਦਾ।
ਮਨ ਤਨ ਭਏ ਅਰੋਗਾ।
ਤੋਂ ਘੱਟ ਹੀ ਦਿੱਤੀ ਮੰਮੀ ਨੇ ਤਾਂ ਥੋੜੀ ਜਿਹੀ ਮੈਂ ਆਪ ਰੱਖੀ, ਫਿਰ ਬਣਾ ਲਾਂਗੇ ਕੋਈ ਨੀ। ਵੇਖਣ ਨੂੰ ਤਾਂ ਲੱਗਦਾ ਕਿ ਜਿਵੇਂ ਬਹੁਤ ਜ਼ਿਆਦਾ, ਪਰ ਉਹ ਬਣ ਕੇ ਥੋੜੀ ਜਿਹੀ ਹੋਣੀ। ਇਹ ਵਿੱਚੋਂ
ਗਿਆਨ ਧਿਆਨ ਕਿਛ ਕਰਨ ਨ ਜਾਣਾ, ਪਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਹਮ ਅਵਗੁਣ ਭਰੇ ਨੇਕ ਗੁਣ ਨਾਹੀ, ਅੰਮ੍ਰਿਤ ਛਾਡ ਤਿਥੈ ਤਿਥ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਮੁਖ ਦਾਰਾ ਸਿਉ ਪ੍ਰੀਤ ਲਗਾਈ। ਨਿਤ ਉਤਮ ਪੰਥ ਸੁਣਿਓ ਗੁਰ ਸੰਗਤ, ਇਕ ਅਰਦਾਸ ਤੀਰਥ ਕੀ ਸ਼ਰਣਾਈ।
ਕਉ ਢਲ ਗੁਰ ਸੇਵੀਐ ਅਹਨਿਸ ਸਹਿਜ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਹੋਵੈ। ਸਿਫਤ ਖਸਮ ਦੀ ਹੋਇ ਅਰਸ਼ੋਂ ਕੁਰਸੋਂ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ
ਮੈਂ
ਗੁਣ ਨਿਧਾਨ ਭਗਤਨ ਕੋ ਫਲ ਕਰ ਮਿਲਣਾ ਸਿਮਰਤ ਸਭ ਮਨ
ਆਪ ਜੀ ਨਾਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਤੋੜਿਆ, ਪੂਰੇ ਅੰਮ੍ਰਿਤਸਰ ਨਾਲੋਂ ਸ੍ਰੀ ਦਰਬਾਰ ਸਾਹਿਬ ਨੂੰ ਤੋੜਿਆ, ਪੂਰੇ ਦਰਬਾਰ ਸਾਹਿਬ ਦੇ ਨਾਲੋਂ ਦਰਬਾਰ। ਉਦੋਂ ਦੇਖੋ ਵੀ ਪਤਾ ਵੀ ਹੈ ਵੀ ਗੋਲੀਆਂ ਚੱਲ ਰਹੀਆਂ ਨੇ। ਸਿੱਖਾਂ ਦਾ ਪਿਆਰ ਕਿੰਨਾ ਗੁਰੂ ਗ੍ਰੰਥ ਸਾਹਿਬ ਦੇ ਨਾਲ। ਸਿੱਖੋ, ਜੇ ਪਿਆਰ ਪਾਉਣਾ ਨਾ ਗੁਰੂ ਗ੍ਰੰਥ ਸਾਹਿਬ ਨਾਲ, ਆਪਣੇ ਇਤਿਹਾਸ ਨੂੰ ਜਿਉਂਦਾ ਰੱਖੋ। ਹੱਥ ਜੋੜ ਕੇ ਆਪ ਜੀ ਨੂੰ ਬੇਨਤੀ ਕਰਨਾ, ਆਪੋ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜੋ। ਮੈਨੂੰ ਖਿਮਾ ਕਰਿਓ, ਉਦੋਂ ਬੜਾ ਦੁੱਖ ਲੱਗਦਾ ਹੈ ਜਦੋਂ ਆ ਸਭਾ ਤੇ ਸਾਡੇ ਬੱਚੇ ਜਾਂਦੇ ਆ, ਜਦੋਂ ਹੋਲੇ ਮਹੱਲੇ ਤੇ ਸਾਡੇ ਬੱਚੇ ਜਾਂਦੇ ਆ ਤੇ ਮਾਈਕ ਉਹਨਾਂ ਦੇ ਪੱਤਰਕਾਰ ਮੂੰਹ ਵਿੱਚ ਤੁੰਨਦੇ ਆ। ਜਦੋਂ ਪੁੱਛਦੇ ਆ ਵੀ 10 ਚਾਰੇ ਸਾਹਿਬਜ਼ਾਦਿਆਂ ਦਾ ਕੀ ਨਾਮ ਹੈ, ਤੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਅਸੀਂ ਕਿਵੇਂ ਦੇ ਹੁੰਦੇ ਸੀ, ਸਾਡਾ ਵਿਰਸਾ ਕਿੱਡਾ ਅਮੀਰ ਸੀ, ਸਾਡੀ ਵਿਰਾਸਤ ਕਿੱਡੇ ਕਮਾਲ ਦੀ ਸੀ। ਮਾਵਾਂ ਤੇ ਆਪਣੇ ਬੱਚਿਆਂ ਨੂੰ ਵਰਦੀਆਂ ਗੋਲੀਆਂ ਵਿੱਚ ਲੈ ਕੇ ਆਈਆਂ। 3 ਜੂਨ ਨੂੰ ਇੱਕ ਪਾਸੇ ਕਰਫਿਊ ਲੱਗਿਆ, ਘੇਰਾ ਪੈ ਚੁੱਕਿਆ, ਗੋਲੀਆਂ ਚੱਲ ਰਹੀਆਂ ਨੇ, ਪਰ ਮਾਵਾਂ ਨੇ ਪਰਵਾਹ ਨਹੀਂ ਕੀਤੀ। ਜਦੋਂ ਕਰਫਿਊ ਕੁਝ ਸਮੇਂ ਵਾਸਤੇ ਖੋਲ੍ਹਿਆ ਜਾਂਦਾ ਹੈ, ਮਾਵਾਂ ਨੇ ਆਪਣੇ ਬੱਚਿਆਂ ਨੂੰ ਗੋਦੀ ਚੁੱਕਿਆ ਤੇ ਉਹ ਨਾਲ ਦੀ ਨਾਲ ਹਰਿਮੰਦਰ ਸਾਹਿਬ ਨੂੰ ਚਾਲੇ ਪਾ ਦਿੱਤੇ। ਕਿਸੇ ਪੁੱਛਿਆ, ਮਾਂ ਤੈਨੂੰ ਪਤਾ ਨਹੀਂ ਗੋਲੀਆਂ ਚੱਲ ਰਹੀਆਂ ਨੇ?
ਉਸ ਮਾਂ ਦਾ ਜਵਾਬ ਸੀ ਗੋਦੀ ਚੁੱਕੇ ਬੱਚੇ ਨੂੰ ਲੈ ਕੇ, ਆਂਹਦੀ ਮਰਨਾ ਤੇ ਸਾਰਿਆਂ ਨੇ ਹੀ ਹੈ, ਪਰ ਮੈਂ ਚਾਹੁੰਦੀ ਹਾਂ ਵੀ ਮੇਰੇ ਬੱਚਾ ਜਾਂਦਾ ਜਾਂਦਾ ਹਰਿਮੰਦਰ ਸਾਹਿਬ ਨਮਸਕਾਰ ਤੇ ਕਰ ਜਾਵੇ, ਕਿਤੇ ਐਵੇਂ ਗੁਰੂ ਤੋਂ ਬੇਮੁਖ। ਉਹਨਾਂ ਮਾਂ ਦੇ ਕੋਲ। ਤੇ ਉਹ ਜਦੋਂ ਇੱਕ ਮਾਂ ਤੇ ਪ੍ਰਿੰਸੀਪਲ ਫਕੀਰ ਸਿੰਘ ਹੋਣਾ ਬੜਾ ਦਰਦ ਵਿੱਚ ਕਰਦਾ ਹੀ ਦੇਖਿਆ ਉਹਨਾਂ। ਸਾਡੇ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਹੈ। ਉਹਨੇ ਕਿਹਾ ਕਿ ਮਾਂ, ਬੱਚੇ ਨੂੰ ਲੈ ਕੇ ਦਰਬਾਰ ਸਾਹਿਬ ਪਰ ਇੱਥੇ ਗੁਰੂ ਅਰਜਨ ਸਾਹਿਬ ਜੀ ਥੋੜ੍ਹੇ ਆ ਹੱਥ ਤੋਂ ਲੱਗ ਹੱਥ ਵਿੱਚ ਇੱਕ ਮਾਂ ਆਪਣੇ ਪੋਤਰੇ ਦੇ ਨਾਲ ਨੂੰ ਲੈ ਕੇ ਦਰਬਾਰ ਸਾਹਿਬ ਦੀ ਧਰਤੀ ਦੇ ਉੱਤੇ ਮੱਥਾ ਟੇਕਣ ਆਈ। ਜਦੋਂ ਉਸ ਬੀਬੀ ਨੇ ਚੰਗੀ ਤੌਰ ਤੇ ਪਾਣੀ ਤੇ ਕਿਸੇ ਨੇ ਪੀ ਲੈਣਾ ਸੀ, ਦਾਤੀ ਆਪਣੇ ਪੋਤਰੇ ਨੂੰ ਸਿਰ ਤੇ ਉਹਨੇ ਚੁੰਨੀ ਲਈ ਸੀ ਨਾ, ਉਹ ਚੁੰਨੀ ਤੇ ਆਪਣੇ ਪੋਤਰੇ ਦੇ ਮੁੱਖ ਦੇ ਵਿੱਚ ਨਿਚੋੜਦੀ ਰਹੀ। ਵੀ ਮੈਨੂੰ ਨਾ ਕੁਝ ਦੇ, ਆ ਛੋਟਾ ਜਿਹਾ ਲਾਲ ਵੇਖ, ਤੇਰੇ ਘਰ ਦੇ ਵਿੱਚ ਵੀ ਇਦਾਂ ਦਾ ਛੋਟਾ ਜਿਹਾ ਕੋਈ ਪੋਤਰਾ ਹੋਣਾ, ਇਹਦੇ ਵਾਸਤੇ ਪਾਣੀ ਦੇ। ਕਿਉਂਕਿ ਮਾਈਆਂ ਗੁਰੂ ਅਰਜਨ ਦੇਵ ਜਵਾਨ ਗਿਆ, ਸਿਪਾਹੀ ਗਿਆ, ਉਹ ਪਾਣੀ ਦਾ ਛੰਨਾ ਭਰ ਕੇ ਲੈ ਕੇ ਆਇਆ, ਨਾਲ ਇੱਕ ਗਲਾਸ ਲੈ ਕੇ ਆਇਆ। ਆਂਹਦਾ ਛੰਨੇ ਵਿੱਚ ਪਾਣੀ ਪਾਇਆ ਪ੍ਰਿੰਸੀਪਲ, ਉਸ ਪਾਣੀ ਵਿੱਚ ਉਹਨੇ ਤੰਬਾਕੂ ਘੋਲਿਆ, ਤੰਬਾਕੂ ਘੋਲ ਕੇ ਉਹਦੇ ਵਿੱਚ ਸਾਰਾ ਗੁਟਕਾ ਡੁਬੋ ਦਿੱਤਾ ਸੀ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਫਿਰ ਉਸ ਮਾਂ ਨੇ ਕਿਹਾ ਵੀ ਤੂੰ ਇਸ ਗੁਟਕਾ ਸਾਹਿਬ ਨੂੰ ਬਾਹਰੀ ਤੌਰ ਤੇ ਤੂੰ ਤੰਬਾਕੂ ਦੇ ਵਿੱਚ ਡੁਬੋ ਦਿੱਤਾ, ਤੂੰ ਬੇਅਦਬੀ ਕਰ ਸਕਦਾ ਹੈ। ਮਾਂ ਨੇ ਕਿਹਾ ਵੀ ਜਿਹੜੀ ਸਾਡੇ ਸੁਰਤ ਵਿੱਚ ਇੱਥੇ ਸੁੱਖਾਂ ਦੀ ਬਣੀ ਸੁਖਮਨੀ ਵਸੀ ਹੋਈ ਹੈ, ਤੂੰ ਇਹਨੂੰ ਕੱਢ ਕੇ ਵਿਖਾ, ਇਹ ਨਹੀਂ ਤੂੰ ਕੱਢ ਸਕਿਆ। ਖੋਪਰੀਆਂ ਇਹ ਪਿਓ ਦਾਦਿਆਂ ਦੀ ਵਿਰਾਸਤ ਹੈ ਸਾਡੇ ਵਾਸਤੇ। ਗੁਣ ਨਿਧਾਨ ਭਗਤਨ ਕੋ ਬਰਤਨ। ਪਰ ਇਹ ਵੀ ਸੱਚ ਹੈ ਵੀ ਸਾਰੇ ਨਹੀਂ ਸਾਂਭਦੇ। ਸਾਂਭ ਜਦੋਂ ਕਰਦਾ ਹੈ, ਅਖੀਰ ਤੇ ਜਾ ਕੇ ਕਰਦਾ ਕਰਦਾ ਜਪਜੀ ਸਾਹਿਬ ਰਹਿਰਾਸ ਵਿੱਚ ਵੜ ਜਾਂਦਾ ਹੈ, ਪਤੇ ਨਹੀਂ ਲੱਗਦਾ, ਅੰਸ਼ ਖਜ਼ਾਨਾ ਸੰਭਾਲਿਆ ਨਹੀਂ ਹੋਇਆ। ਇਹ ਪਿਓ ਦਾਦਿਆਂ ਦੀ ਵਿਰਾਸਤ ਹੁੰਦੀਆਂ ਨੇ, ਕੇਂਦਰੀ ਭਾਵ ਹੁੰਦੀਆਂ ਨੇ, ਇਹਦੇ ਆਲੇ ਦੁਆਲੇ ਸ਼ਬਦ ਘੁੰਮਦਾ ਸਾਰਾ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ ਕਿ ਮੇਰੇ ਮਨਾ ਅਕਾਲ ਪੁਰਖ ਵਾਹਿਗੁਰੂ ਪਤੀ ਪਰਮੇਸ਼ਰ ਦਾ ਧਿਆਨ ਧਰਦਾ ਰਹਿ, ਸਦਾ ਲਈ ਉਹਦੇ ਚਿੱਤ ਚੇਤੇ ਵਿੱਚ ਵਾਹਿਗੁਰੂ ਪਤੀ ਪਰਮੇਸ਼ਰ ਦੀ ਯਾਦ ਵਿੱਚ ਜੁੜਿਆ ਰਹੋ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਜਪ। ਗੋਬਿੰਦ।
ਬਹੁੜ ਦੂਖ ਨਾ ਹੋਈ।
ਜਦੋਂ ਮਨ ਵਾਹਿਗੁਰੂ ਦੇ ਧਿਆਨ ਵਿੱਚ ਜੁੜੇਗਾ, ਜਦੋਂ ਸੁਰਤ ਟਿਕੇਗੀ ਨਾ, ਇਹ ਗੱਲ ਸੱਚ ਕਰਕੇ ਜਾਣਿਓ। ਵੇਖੋ ਨਾ ਸਾਧ ਸੰਗਤ, ਤੱਤੀਆਂ ਤਵੀਆਂ ਤੇ ਸਰੀਰ ਬੈਠਾ ਹੈ। ਜਦੋਂ ਗੁਰੂ ਸਾਹਿਬਾਨ ਸਨ, ਖੁਦ ਖੁਦਾ ਸਨ, ਸਿੱਖਾਂ ਦੀ ਗੱਲ ਕਰੀਏ, ਭਾਈ ਮਤੀ ਦਾਸ ਜੀ ਨੂੰ ਵੇਖੋ, ਭਾਈ ਸਤੀ ਦਾਸ ਜੀ ਨੂੰ ਵੇਖੋ, ਭਾਈ ਦਿਆਲਾ ਜੀ ਨੂੰ ਵੇਖੋ, ਕੋਈ ਦੇਗੇ ਵਿੱਚ ਉਬਾਲੇ ਖਾ ਰਿਹਾ ਹੈ, ਕੋਈ ਰੂੰ ਦੇ ਵਿੱਚ ਲਪੇਟਿਆ ਜਾ ਰਿਹਾ ਹੈ, ਕਿਸੇ ਦਾ ਬੰਦ ਬੰਦ ਕੱਟਿਆ ਜਾ ਰਿਹਾ ਹੈ। ਕੌਣ
ਲਾਗੀ ਵਾਲਾ ਫਤਿਹ ਕਰਾਓ।
ਸਿੱਖ ਸਿਪਾਹੀਆਂ ਨੇ ਵੇਖਿਆ, ਮੱਸੇ ਰੰਗੜ ਦੇ ਸਿਪਾਹੀਆਂ ਨੇ, ਉਹ ਲੁਕ ਛਿਪ ਗਏ। ਇਹਨਾਂ ਦੋਨੇ ਮਰਜੇਵੜਿਆਂ ਨੇ ਅਕਾਲ ਅਕਾਲ ਦੇ ਜੈਕਾਰੇ ਛੱਡੇ ਔਰ ਜਿਸ ਨੇ ਹਰਿਮੰਦਰ ਸਾਹਿਬ ਦੀ ਬੇਹੁਰਮਤੀ ਕੀਤੀ, ਧਰਤੀ ਤੇ ਰਹਿਣ ਨਹੀਂ ਦਿੰਦੇ। ਸਾਧ ਸੰਗਤ ਜੀ, ਜਿਹੜੀ ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇੰਨੇ ਭਿਆਨਕ ਦੁੱਖਾਂ ਦੇ ਵਿੱਚ ਵੀ ਉੱਥੇ ਗੁਰੂ ਦਾ ਪ੍ਰਕਾਸ਼ ਨਹੀਂ ਹੁੰਦਾ। ਸਾਧ ਸੰਗਤ, ਉਹਨਾਂ ਸਿੱਖਾਂ ਨੇ ਸੁਣਿਆ, ਉਹਨਾਂ ਕਿਹਾ, ਕੌਮ ਦੇ ਆਗੂ ਨੇ ਕਿਹਾ, ਤੁਸੀਂ ਚੱਲੇ ਹੋ ਪਰ ਸੱਚ ਕਰਕੇ ਜਾਣਿਓ, ਜੇ ਜੰਗਲਾਂ ਵਿੱਚ ਮੁੜ ਕੇ ਜਿਹੜੀ ਧਰਤੀ ਲਹਿ ਰਹੀ ਹੈ, ਉਸ ਧਰਤੀ ਤੇ ਮੱਸੇ ਵਰਗਿਆਂ ਨੇ ਨਾਚ ਕਰਾਏ ਹੋਏ। ਇਹ ਬਾਣੀ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਸਾਡੇ ਗੁਰਧਾਮ ਸਾਡੇ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਮਹੀਨਿਆਂ ਦੇ ਬਾਅਦ ਲੜਨ ਦੇ ਵਾਸਤੇ ਇਕੱਠੇ ਹੋ ਗਏ, ਜਿਨ੍ਹਾਂ ਦੇ ਮੈਂ ਘਰ ਘਾਟ ਉਜਾੜ ਦਿੱਤੇ, ਜਿਨ੍ਹਾਂ ਦੇ ਬਛੜੇ ਖਤਮ ਕਰ ਦਿੱਤੇ, ਜਿਨ੍ਹਾਂ ਦੀਆਂ ਨਸਲਾਂ ਨਾਲ ਵੀ ਘੱਟ ਨਹੀਂ ਜੇ ਗੁਜ਼ਾਰੀ, ਉਹਨਾਂ ਦਾ ਜ਼ਬੂਰਾਂ ਦੇ ਨਾਲ ਮਾਸ ਨੋਚਿਆ ਗਿਆ, ਉਹਨਾਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ, ਉਹਨਾਂ ਦੇ ਸਰੀਰ ਦੇ ਅੰਗ ਪੈਰ ਕੱਟ ਦਿੱਤੇ ਗਏ, ਪਰ ਉਹਨਾਂ ਦੇ ਹਿਰਦੇ ਦਾ ਸੁੱਖ ਨਹੀਂ ਕੋਈ ਖੋਹ ਸਕਿਆ।
ਮੈਂ ਕਿਹਾ ਫਿਰ ਪੁੱਛੇ ਵੀ ਨਹੀਂ ਤਾਂ ਫਿਰ ਆਰਾਮ ਨਾਲ ਬਹਿਨੇ ਅੱਧਾ ਘੰਟਾ ਘੰਟਾ। ਫਿਰ ਡੈਡੀ ਨੇ ਕਹਿੰਦਾ ਵੀ ਨਹੀਂ, ਫਿਰ ਕਾਹਲੀ ਜ਼ਰੂਰੀ ਕਰਨੀ ਹੈ। ਇੱਥੇ ਆਪਾਂ ਬਹਿਣਾ। ਮੈਂ ਕਹਿੰਦੀ ਉਹ ਛੱਡੋ, ਲੰਗਰ ਛਕ ਲਾਂਗੇ ਬਸ। ਕਿਉਂਕਿ ਜੇ ਹੁਣ ਲੱਗੇ ਤਾਂ 10:30 ਹੋ ਜਾਣੇ। ਤਾਂ ਹੀ ਤਾਂ ਕਹਿੰਦੀ ਸੀ ਮੈਂ ਇੱਕ ਵਾਰ ਫੋਨ ਕਰ ਲੂੰਗੀ। ਸਾਨੂੰ ਤਾਂ ਕਿਸੇ ਨੇ ਪਸੰਦ ਨਹੀਂ ਕਰਨਾ, ਤੈਨੂੰ ਕਰ ਲੈਣਾ। ਜੇ ਉਹਨਾਂ ਨੇ ਕਹਿਤਾ ਵੀ ਹਾਂ ਆ ਜਾਵਾਂਗੇ, ਹਾਂ ਵੀ ਆ ਜਾਓ, ਫਿਰ ਤਾਂ ਚੱਲ ਪੈਣੇ, ਨਹੀਂ ਤਾਂ ਫਿਰ ਬਹਿਣੇ ਥੋੜ੍ਹੀ ਦੇਰ। ਚਲੋ ਕੱਢੋ ਗੱਡੀ।
ਮਾਤਾ ਜੀ, ਹਾਂਜੀ।